ਹਾਂਜੀ, ਉੱਪਰ ਗਿਆਨੀ ਜੀ ਬੈਠੇ ਨੇ, ਇਹਨਾਂ ਨੂੰ ਪੂਰਾ ਇਤਿਹਾਸ ਗੁਰੂ ਸਾਹਿਬ ਦਾ ਦੱਸਣਗੇ ਔਰ ਇਸ ਗੁਰਦੁਆਰਾ ਸਾਹਿਬ ਦਾ ਪੂਰਾ ਇਤਿਹਾਸ ਦੱਸਣਗੇ।
ਠੀਕ ਹੈ ਜੀ। ਤੁਸੀਂ ਕਿੰਨੇ ਚਿਰ ਤੋਂ ਇੱਥੇ ਸੇਵਾ ਕਰ ਰਹੇ ਹੋ?
ਇੱਥੇ ਜੀ 5 ਸਾਲ ਹੋ ਗਏ।
5 ਸਾਲ ਹੋ ਗਏ ਤੁਹਾਨੂੰ। ਠੀਕ ਹੋ ਗਿਆ।
ਮਾਲਟੇ ਦਾ ਸੀਜ਼ਨ ਤੇ ਚਲਾ ਗਿਆ।
ਹਾਂਜੀ।
ਚਲੋ ਠੀਕ ਹੈ ਜੀ, ਫਿਰ ਅਸੀਂ ਕਰ ਲਈਏ ਉੱਪਰ ਦਰਸ਼ਨ। ਧੰਨਵਾਦ ਤੁਹਾਡਾ।
ਆਓ ਜੀ।
ਠੀਕ ਹੈ ਜੀ। ਇਹ ਜੀ ਸਰੋਵਰ ਹੈ ਇੱਧਰ, ਮੈਂ ਤੁਹਾਨੂੰ ਦਿਖਾ ਦੇਵਾਂ ਬਣਿਆ ਹੋਇਆ। ਜੋੜੇ ਲਾਹਣੇ, ਪਾਣੀ ਮੇਰੇ ਖਿਆਲ 'ਚ ਪਤਾ ਨਹੀਂ ਹੈ ਕਿ ਨਹੀਂ ਹੈ, ਬਟ ਮੈਂ ਦਰਸ਼ਨ ਕਰਾ ਦਈਏ ਸੰਗਤਾਂ ਨੂੰ। ਇਹ ਸਰੋਵਰ ਬਣਿਆ ਹੋਇਆ ਜੀ, ਮੇਰੇ ਖਿਆਲ ਜਦੋਂ ਸੰਗਤਾਂ ਆਉਂਦੀਆਂ ਨੇ ਉਦੋਂ ਫਿਰ ਇਹਦੇ 'ਚ ਪਾਣੀ ਛੱਡਦੇ ਹੋਣਗੇ। ਸੋ ਫਿਲਹਾਲ ਇਹਦੇ 'ਚ ਪਾਣੀ ਨਹੀਂ ਹੈਗਾ। ਇਹ ਹੈ ਜੀ ਸਰੋਵਰ। ਹਾਂ, ਨਹੀਂ, ਨਹੀਂ, ਬੋਰਡ। ਲਓ ਜੀ। ਵਾਹਿਗੁਰੂ, ਵਾਹਿਗੁਰੂ, ਵਾਹ ਜੀ, ਦਰਸ਼ਨ ਦਿਆਰੇ ਗੁਰਦੁਆਰਾ। ਸਤਿ ਸ੍ਰੀ ਅਕਾਲ ਜੀ। ਕਿੱਧਰ ਦਰਸ਼ਨ ਕਰਨੇ ਸੀ ਗੁਰਦੁਆਰਾ?
ਸਾਹਮਣੇ ਉਹ ਦਰਵਾਜ਼ਾ ਖੋਲ੍ਹ ਦਿੰਦੇ
ਆ। ਇੱਧਰ ਵਾਲਾ? ਠੀਕ ਹੈ ਭੈਣ ਜੀ।
ਹੋਰ ਤੁਸੀਂ ਦੱਸੋ।
ਬਹੁਤ ਕਿਰਪਾ। ਹਾਂਜੀ, ਹੈਗੇ ਕੋਈ ਸਿੰਘ?
ਹਾਂਜੀ, ਹਾਂਜੀ, ਇੱਥੇ ਸਿੰਘ ਹੀ ਹੈ।
ਗੁਰਦੁਆਰਾ ਸਾਹਿਬ, ਠੀਕ।
ਹਾਂਜੀ, ਹੈਗੇ।
ਨਿਸ਼ਾਨ ਸਾਹਿਬ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਵਾਹਿਗੁਰੂ। ਇਹ ਹੈ ਜੀ ਦਰਬਾਰ ਸਾਹਿਬ, ਅੰਦਰੋਂ ਦਰਸ਼ਨ ਦੀਦਾਰੇ ਕਰੋ ਜੀ। ਤੇ ਆਪਾਂ ਦੇਖਦੇ ਹਾਂ ਤੁਸੀਂ।
ਜੀਉ ਪਿੰਡ ਸਭ ਤੇਰਾ ਵਾਹਿਗੁਰੂ, ਕਹੁ ਨਾਨਕ
ਤੇਰੀ ਵਡਿਆਈ ਕੋਈ ਜਾਣੈ।
ਨਾਉ ਨ
ਮੇਰਾ
ਮੇਰਾ ਵਾਹਿਗੁਰੂ। ਬੋਲਣਾ ਜੀ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿ ਡਿਠੇ ਸਭ ਦੁੱਖ ਜਾਇ। ਤੇਗ ਬਹਾਦਰ ਸਿਮਰਿਆ ਕਰ ਨਉ ਨਿਧ ਆਵੈ ਤਾਹਿ ਸਭ ਥਾਈਂ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਪੰਥ ਦੇ ਵਾਲੀ, ਅੰਮ੍ਰਿਤ ਕੇ ਦਾਤੇ, ਸਭ ਥਾਈਂ ਸਹਾਇ। ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚਹੁੰ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪਿਆਂ ਤਪਿਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇ ਗਵਾਹੀ ਦੇਗ ਸੁਣ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਚਰਨ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਧਨਾਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸੁਆਸਾਂ ਨਾਲ ਨਿਭਾਈ। ਤਿਨ੍ਹਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬਤ ਹੀ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਪ੍ਰਥਮੈ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਨਾਮ ਚਿਤਾਵੈ ਜਿਤਿ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰਾ, ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਦਾ ਰਾਖਾ ਵਾਹਿਗੁਰੂ।
ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਵਾਹਿਗੁਰੂ, ਨਿਤਾਣਿਆਂ ਦੇ ਤਾਣ ਵਾਹਿਗੁਰੂ, ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਆਪ ਜੀ ਦਾ ਮਹਾਨ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸੱਚਖੰਡ ਸ੍ਰੀ ਸੱਚਾ ਸੌਦਾ ਸਾਹਿਬ ਵਿਖੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਪਾਵਨ ਪਵਿੱਤਰ ਨਾਮ ਬਾਣੀ ਦਾ ਓਟ ਆਸਰਾ ਲੈਂਦਿਆਂ ਹੋਇਆਂ ਗੁਰਸਿੱਖ ਬੱਚੇ ਅਰਦਾਸਾਂ ਬੇਨਤੀਆਂ ਕਰਵਾ ਰਹੇ ਹਨ। ਸੱਚੇ ਸਤਿਗੁਰੂ ਜੀਓ, ਵਿਦੇਸ਼ ਦੇਸਾਂ ਪਰਦੇਸਾਂ ਤੋਂ ਸੱਚੇ ਸਤਿਗੁਰੂ ਜੀਓ, ਮਨਜੀਤ ਸਿੰਘ, ਜਗਜੀਤ ਸਿੰਘ, ਗੁਰਜੀਤ ਸਿੰਘ, ਰਾਜਵਿੰਦਰ ਸਿੰਘ, ਮਿਹਰਬਾਨ ਸਿੰਘ, ਮਲਕੀਤ ਸਿੰਘ ਅਰਦਾਸ ਬੇਨਤੀ ਕਰਵਾਉਣ ਸੱਚੇ ਸਤਿਗੁਰੂ ਜੀਓ। ਮਨਦੀਪ ਸਿੰਘ, ਹਰਨੇਕ ਸਿੰਘ ਅਰਦਾਸਾਂ ਬੇਨਤੀਆਂ ਕਰਵਾ ਰਹੇ ਹਨ ਸੱਚੇ ਸਤਿਗੁਰੂ ਜੀਓ। ਤਿਨਾਂ ਦੇ ਸੀਸ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ, ਸਮੂਹ ਸੰਗਤਾਂ ਦੇ ਪਰਿਵਾਰਾਂ ਦੇ ਵਿੱਚੋਂ ਦੁੱਖਾਂ ਕਲੇਸ਼ਾਂ ਦੇ ਨਾਸ ਕਰਨੇ, ਖੁਸ਼ੀਆਂ ਖੇੜੇ ਦੇ ਪ੍ਰਕਾਸ਼ ਕਰਨੇ, ਸਮੂਹ ਸੰਗਤਾਂ ਦੇ ਬੱਚਿਆਂ ਨੂੰ ਨਾਮ ਦਾਨ ਗੁਰਸਿੱਖੀ ਵਾਲਾ ਜੀਵਨ ਬਖਸ਼ਣਾ, ਸਮੂਹ ਸੰਗਤਾਂ ਦੇ ਬੱਚਿਆਂ ਨੂੰ ਮਾਤਾ ਪਿਤਾ ਵੱਡਿਆਂ ਦੇ ਆਗਿਆਕਾਰੀ ਬਣਾਉਣਾ ਸੱਚੇ ਸਤਿਗੁਰੂ ਜੀਓ। ਸਮੂਹ ਸੰਗਤਾਂ ਨੂੰ ਅੰਮ੍ਰਿਤ ਵੇਲਾ ਬਖਸ਼ਣਾ, ਨਿਤਨੇਮ ਦੀਆਂ ਦਾਤਾਂ ਬਖਸ਼ਣੀਆਂ ਸੱਚੇ ਸਤਿਗੁਰੂ ਜੀਓ। ਸਮੂਹ ਸੰਗਤਾਂ ਨੂੰ ਦੇਹ ਅਰੋਗਤਾ ਤੰਦਰੁਸਤੀ ਦੀਆਂ ਦਾਤਾਂ ਬਖਸ਼ਣੀਆਂ, ਸਰੀਰੋਂ ਰੋਗ ਦੂਰ ਕਰਨੇ ਸੱਚੇ ਸਤਿਗੁਰੂ ਜੀਓ। ਸਮੂਹ ਸੰਗਤਾਂ ਦੇ ਕਿਰਤ ਕਮਾਈਆਂ 'ਚ ਵਾਧੇ ਕਰਨੇ ਸੱਚੇ ਸਤਿਗੁਰੂ ਜੀਓ। ਜਿਨ੍ਹਾਂ ਜਿਨ੍ਹਾਂ ਗੁਰਸਿੱਖ ਪ੍ਰੇਮੀਆਂ ਵੱਲੋਂ ਮਾਇਆ ਭੇਟਾ ਹੋਈਆਂ ਹਨ ਸੱਚੇ ਸਤਿਗੁਰੂ ਜੀ, ਪ੍ਰਵਾਨ ਕਰਨੀ ਸੱਚੇ ਸਤਿਗੁਰੂ ਜੀਓ। ਵਿਛੜੇ ਹੋਏ ਗੁਰਧਾਮਾਂ ਤੋਂ ਗੁਰਸਿੱਖ ਬੱਚਿਆਂ ਨੂੰ ਖੁੱਲ੍ਹੇ ਦਰਸ਼ਨ ਦੀਦਾਰੇ ਬਖਸ਼ਣੇ ਸੱਚੇ ਸਤਿਗੁਰੂ ਜੀਓ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਰਬੱਤ ਦੇ ਕਾਰਜ ਰਾਸ ਕਰਨੇ, ਖਾਲਸਾ ਪੰਥ ਨੂੰ ਚੜ੍ਹਦੀਆਂ ਕਲਾਵਾਂ 'ਚ ਰੱਖਣਾ ਸੱਚੇ ਸਤਿਗੁਰੂ ਜੀਓ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਚਰਨਾਂ ਕਮਲਾਂ 'ਚ ਬੇਅੰਤ ਅਰਦਾਸਾਂ ਬੇਨਤੀਆਂ ਜੋਦਰੀਆਂ ਹਨ ਸੱਚੇ ਸਤਿਗੁਰੂ ਜੀਓ। ਸਮੂਹ ਸੰਗਤਾਂ ਦੇ ਸ਼ੁਭ ਕਾਮਨਾਵਾਂ ਪੂਰਨ ਕਾਰਜ ਰਾਸ ਕਰਨੇ ਸੱਚੇ ਸਤਿਗੁਰੂ ਜੀਓ। ਦਰ ਘਰ ਆਈ ਸਮੂਹ ਸੰਗਤ ਹਾਜ਼ਰੀ ਤਿਲ ਫੁੱਲ ਭੇਟਾ ਦਰ ਪ੍ਰਵਾਨ ਕਰਨੀ। ਸਮੂਹ ਸੰਗਤਾਂ ਨੂੰ ਦਰੋਂ ਘਰੋਂ ਨਾਮ ਦਾਨ ਗੁਰਸਿੱਖੀ ਵਾਲਾ ਜੀਵਨ ਬਖਸ਼ਣਾ ਸੱਚੇ ਸਤਿਗੁਰ ਜੀਓ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਗੁਰਸਿੱਖ ਪ੍ਰੇਮੀਆਂ ਵੱਲੋਂ ਰੁਮਾਲੇ ਪ੍ਰਸ਼ਾਦੇ ਭੇਟ ਹੋਏ ਨੇ ਸੱਚੇ ਸਤਿਗੁਰ ਜੀਓ। ਲੋਕ ਪਰਲੋਕ ਦੇ ਪਰਦੇ ਕੱਜਣੇ ਸੱਚੇ ਸਤਿਗੁਰ ਜੀਓ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਉਪਰੰਤ ਆਪ ਜੀ ਦੇ ਪਾਵਨ ਪਵਿੱਤਰ ਫਰਮਾਨ ਬਖਸ਼ ਕੇ ਦਾਸ ਸੰਗਤਾਂ ਨਿਹਾਲ ਕਰਨਾ। ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਣ, ਸਹੀ ਸੰਤ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਸ ਪਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਜੀਵੋ ਨਾਮ ਸੁਨੀ ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੀ ਆਸ ਪੁੰਨੀ। ਜੀਵੋ ਨਾਮ ਸੁਨੀ ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੀ ਆਸ ਪੁੰਨੀ। ਰਹਾਉ। ਪੀਰ ਗਈ ਬਾਧੀ ਮਨ ਧੀਰਾ, ਮੋਹਿਓ ਆਨੰਦ ਧੁਨੀ। ਉਪਜਿਓ ਚਾਉ ਮਿਲਨ ਪ੍ਰਭ ਪ੍ਰੀਤਮ, ਰਹਿਣ ਨਾ ਜਾਏ ਖਿਨੀ। ਅਨਕ ਭਗਤ ਅਨਕ ਜਨ ਤਾਰੇ, ਸਿਮਰੈ ਅਨਕ ਮੁਨੀ। ਅੰਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨਿਕ ਗੁਣੀ। ਅਨਿਕ ਭਗਤ ਅਨਿਕ ਜਨ ਤਾਰੇ, ਸਿਮਰਹਿ ਅਨਿਕ ਮੁਨੀ। ਅੰਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨਿਕ ਗੁਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਉਹਨਾਂ ਰੁੱਖਾਂ ਥੱਲੇ ਹੀ ਖੜ੍ਹੇ ਹੋ ਕੇ ਇਤਿਹਾਸ ਵੀ ਦੱਸੀ ਜਾਵਾਂਗੇ, ਨਾਲ ਫਿਰ ਤੁਸੀਂ ਵੀਡੀਓ ਬਣਾਓਗੇ, ਜਿੱਥੇ ਗੁਰੂ ਨਾਨਕ ਸਾਹਿਬ ਨੇ ਉਹਨਾਂ ਰੁੱਖਾਂ ਥੱਲੇ ਸਾਧੂ ਸੰਤਾਂ ਨੂੰ ਲੰਗਰ ਪ੍ਰਸ਼ਾਦ ਛਕਾਇਆ।
ਠੀਕ। ਪੌਜ਼ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਜੀ, ਆਪ ਬਹੁਤ ਹੀ ਵੱਡੇ ਭਾਗਾਂ ਵਾਲੇ ਹੋ ਜੀ। ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਹੋਈ ਹੈ ਕਿ ਆਪਾਂ ਹਰ ਰੋਜ਼ ਹੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਕਰਦੇ ਹਾਂ ਕਿ ਹੇ ਸੱਚੇ ਪਾਤਸ਼ਾਹ, ਵਿਛੜੇ ਹੋਏ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨ ਦੀਦਾਰੇ ਬਖਸ਼ੋ। ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਕਿ ਅੱਜ ਆਪਾਂ ਉਸ ਪਾਵਨ ਪਵਿੱਤਰ ਅਸਥਾਨ ਦੇ ਦਰਸ਼ਨ ਕਰ ਰਹੇ ਹਾਂ ਜੀ, ਗੁਰਦੁਆਰਾ ਸ੍ਰੀ ਸੱਚਾ ਸੌਦਾ ਸਾਹਿਬ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਬਾਲ ਜਵਾਨੀ ਦੇ ਵਿੱਚ ਆਏ ਸਨ, ਪਿਤਾ ਮਹਿਤਾ ਕਾਲੂ ਜੀ ਰਾਏ ਭੋਇ ਦੀ ਤਲਵੰਡੀ ਦੇ ਰਿਹਾਇਸ਼ੀ ਸਨ, ਜਿੱਥੇ ਅੱਜ ਨਨਕਾਣਾ ਸਾਹਿਬ ਹੈ। ਗੁਰੂ ਨਾਨਕ ਸਾਹਿਬ ਦਾ ਉੱਥੇ ਬਚਪਨ ਗੁਜ਼ਰਿਆ। ਜਦੋਂ ਬਾਲ ਜਵਾਨੀ ਦੇ ਵਿੱਚ ਆਏ, 16-17 ਸਾਲ ਦੀ ਉਮਰ ਦੇ ਵਿੱਚ, ਪਿਤਾ ਮਹਿਤਾ ਕਾਲੂ ਜੀ ਨੇ ਗੁਰੂ ਨਾਨਕ ਸਾਹਿਬ ਨੂੰ ਉਸ ਸਮੇਂ 20 ਰੁਪਏ ਦਿੱਤੇ, ਕਿਹਾ ਕਿ ਪੁੱਤਰ, ਘਰ ਬੈਠੇ ਰਹਿੰਦੇ ਹੋ, ਜਾ ਕੇ ਕੋਈ ਵਪਾਰ ਸੌਦੇ ਦਾ ਕੰਮ ਕਰੋ, ਉਹਦੇ 'ਚ ਆਪ ਜੀ ਦਾ ਮਨ ਵੀ ਲੱਗਾ ਰਹੇਗਾ, ਚਾਰ ਪੈਸੇ ਘਰ ਦੇ ਵਿੱਚ ਕਮਾ ਕੇ ਵੀ ਲੈ ਕੇ ਆਓ। ਗੁਰੂ ਨਾਨਕ ਸਾਹਿਬ ਮਾਤਾ ਪਿਤਾ ਜੀ ਦੀ ਗੱਲ ਨਹੀਂ ਸੀ ਟਾਲਦੇ ਹੁੰਦੇ, ਸਤ ਬਚਨ ਆਖ ਕੇ ਚਲੇ ਜਾਂਦੇ ਸਨ। ਸੋ ਉਸ ਸਮੇਂ ਗੁਰੂ ਸਾਹਿਬ ਨੂੰ ਜਦੋਂ ਪਿਤਾ ਵੱਲੋਂ 20 ਰੁਪਏ ਮਿਲੇ, ਗੁਰੂ ਨਾਨਕ ਸਾਹਿਬ ਨੇ ਸਤ ਬਚਨ ਕਹਿ ਕੇ ਉਹ 20 ਰੁਪਏ ਲੈ ਕੇ ਸਾਥੀ ਭਾਈ ਮਰਦਾਨਾ ਜੀ ਨੂੰ ਲੈ ਕੇ ਪਿਤਾ ਜੀ ਨੇ ਇਸ ਸ਼ਹਿਰ ਦੇ ਵਿੱਚ ਭੇਜਿਆ ਸੀ। ਇਸ ਸ਼ਹਿਰ ਦਾ ਨਾਮ ਸੀ ਪੁਰਾਣਾ ਮੰਡੀ ਚੂਹੜਕਾਣਾ। ਮੰਡੀ ਚੂਹੜਕਾਣਾ, ਇਤਿਹਾਸਕਾਰ ਲਿਖਦੇ ਹਨ ਕਿ ਉਸ ਸਮੇਂ ਇਸ ਇਲਾਕੇ ਦੀ ਜੋ ਮੰਡੀ ਲੱਗਦੀ ਸੀ, ਬਹੁਤ ਮਸ਼ਹੂਰ ਸੀ। ਇਸ ਇਲਾਕੇ ਦਾ ਗੁੜ, ਸ਼ੱਕਰ, ਚੀਨੀ, ਅਨਾਜ, ਗੰਦਮ ਬਹੁਤ ਮਸ਼ਹੂਰ ਸੀ। ਸਬਜ਼ੀਆਂ, ਵੱਡੇ ਵੱਡੇ ਵਪਾਰੀ ਲੋਕ ਦੂਰੋਂ ਦੂਰੋਂ ਆ ਕੇ ਇੱਥੇ ਹੋਲਸੇਲ ਦਾ ਵਪਾਰ ਸੌਦਾ ਕਰਦੇ ਸਨ। ਗੁਰੂ ਨਾਨਕ ਸਾਹਿਬ ਤਲਵੰਡੀ ਤੋਂ ਤੁਰੇ, ਇਸ ਮੰਡੀ ਦੇ ਵਿੱਚ ਆ ਰਹੇ ਸਨ। ਜਦੋਂ ਇੱਥੋਂ ਗੁਜ਼ਰਦੇ ਹਨ, ਜਿੱਥੇ ਅੱਜ ਗੁਰਦੁਆਰਾ ਸਾਹਿਬ ਬਣਿਆ ਹੈ, ਸੋ ਉਸ ਸਮੇਂ ਜੰਗਲ ਸੀ, ਇੱਕ ਮਿੱਟੀ ਦਾ ਟਿੱਲਾ ਸੀ। ਅੱਜ ਉਸੇ ਟਿੱਲੇ ਦੇ ਉੱਪਰ ਹੀ ਗੁਰਦੁਆਰਾ ਸਾਹਿਬ ਬਣਿਆ ਹੈ। ਜ਼ਮੀਨ ਤੋਂ 10-12 ਫੁੱਟ ਉੱਪਰ ਹੈ। ਤੁਸੀਂ ਦੇਖਿਆ ਹੋਣਾ, ਸੀੜ੍ਹੀਆਂ ਚੜ੍ਹ ਕੇ ਉੱਪਰ ਹੀ ਆਏ ਹੋ ਜੀ।
ਉੱਪਰ ਆਇਆ।
ਸੋ ਟਿੱਲਾ ਸੀ, ਇਸ ਟਿੱਲੇ ਦੇ ਉੱਪਰ ਇਹ ਵਣ ਦੇ ਰੁੱਖ ਲੱਗੇ ਹੋਏ ਸਨ ਉਹਨਾਂ ਸਮੇਂ ਦੇ। ਗੁਰੂ ਨਾਨਕ ਸਾਹਿਬ ਜਦੋਂ ਇੱਥੋਂ ਗੁਜ਼ਰਦੇ ਹਨ, ਇਹਨਾਂ ਰੁੱਖਾਂ ਥੱਲੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਬੰਦਗੀ ਵਾਲੇ ਸਾਧੂ ਸੰਤ ਬੈਠੇ ਸਨ, ਜੋ ਕਿ ਕਈਆਂ ਦਿਨਾਂ ਦੇ ਬੰਦਗੀ 'ਚ ਲੀਨ ਸਨ। ਗੁਰੂ ਨਾਨਕ ਸਾਹਿਬ ਜਦੋਂ ਇੱਥੋਂ ਗੁਜ਼ਰਦੇ ਹਨ, ਉਹਨਾਂ ਨਾਲ ਬੈਠ ਕੇ ਪ੍ਰਭੂ ਪਰਮਾਤਮਾ ਦੀ ਅਰਾਧਨਾ ਕੀਤੀ। ਗੁਰੂ ਸਾਹਿਬ ਨੂੰ ਜਦੋਂ ਉਹਨਾਂ ਰਾਹੀ ਪਤਾ ਚੱਲਦਾ ਹੈ ਕਿ ਕਈਆਂ ਦਿਨਾਂ ਦੇ ਭੁੱਖੇ ਪਿਆਸੇ ਬੈਠੇ ਨੇ, ਗੁਰੂ ਨਾਨਕ ਸਾਹਿਬ ਦੇ ਕੋਲੋਂ ਭੁੱਖ ਨਹੀਂ ਵੇਖੀ ਗਈ ਉਹਨਾਂ ਦੀ। ਸੋ ਭਾਈ ਮਰਦਾਨਾ ਜੀ ਨੂੰ ਕਹਿੰਦੇ ਨੇ, ਭਾਈ ਮਰਦਾਨਿਆ, ਤੁਸੀਂ ਮੰਡੀ ਜਾਓ, ਮੰਡੀ ਦੇ ਵਿੱਚੋਂ ਲੰਗਰ ਦੀ ਰਸਦ ਲਿਆਓ। ਸਾਰੇ ਸਾਧੂਆਂ ਵਾਸਤੇ ਨਵੇਂ ਪੁਸ਼ਾਕ ਮੰਗਵਾਏ, ਬਰਤਨ ਪਤੀਲੇ ਮੰਗਵਾਏ, ਜਿਹਦੇ ਵਿੱਚ ਲੰਗਰ ਤਿਆਰ ਕਰਨਾ ਸੀ। ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨਾ ਜੀ ਨੂੰ ਭੇਜ ਕੇ ਸਾਰਾ ਹੀ ਲੰਗਰ ਦੀ ਰਸਦ ਸਮਾਨ ਮੰਗਵਾ ਕੇ ਗੁਰੂ ਸਾਹਿਬ ਨੇ ਉਹਨਾਂ ਸਾਧੂ ਸੰਤਾਂ ਨੂੰ ਹੀ ਸੇਵਾ 'ਚ ਲਾਇਆ, ਆਪ ਲੱਗ ਕੇ ਲੰਗਰ ਦੀ ਸੇਵਾ ਕੀਤੀ। ਗੁਰੂ ਸਾਹਿਬ ਨੇ ਲੰਗਰ ਪ੍ਰਸ਼ਾਦਾ ਤਿਆਰ ਕਰਵਾ ਕੇ ਸਾਰੇ ਸਾਧੂਆਂ ਨੂੰ ਪੰਗਤ ਦੇ ਵਿੱਚ ਬਿਠਾ ਕੇ ਸਾਰੀ ਸੰਗਤ ਨੂੰ ਲੰਗਰ ਛਕਾਇਆ। ਇਸ ਪਿੰਡ ਦੇ ਵਿੱਚ ਉਸ ਸਮੇਂ ਜਿੰਨੇ ਹੀ ਲੋੜਵੰਦ ਸੰਗਤਾਂ ਪਰਿਵਾਰ ਰਹਿੰਦੇ ਸਨ, ਉਹਨਾਂ ਨੂੰ ਬੁਲਾ ਕੇ ਪੰਗਤ ਦੇ ਵਿੱਚ ਸਾਰੀ ਸੰਗਤ ਨੂੰ ਲੰਗਰ ਛਕਾਇਆ, ਆਏ ਗਏ ਮੁਸਾਫਰਾਂ ਨੂੰ ਛਕਾਇਆ। ਗੁਰੂ ਨਾਨਕ ਸਾਹਿਬ ਨੇ, ਇਤਿਹਾਸਕਾਰ ਲਿਖਦੇ ਨੇ ਕਿ 3-4 ਦਿਨ ਲੰਗਰ ਦੀ ਹੀ ਸੇਵਾ ਕਰਦੇ ਰਹੇ। ਗੁਰੂ ਨਾਨਕ ਸਾਹਿਬ ਨੇ ਉੱਪਰ ਤੋਂ ਜਿਹੜੇ ਸਾਧੂ ਸੰਤ ਕਈਆਂ ਦਿਨਾਂ ਦੇ ਬੈਠੇ ਸਨ ਜੰਗਲਾਂ ਦੇ ਵਿੱਚ ਘਰ-ਬਾਰ ਛੱਡ ਕੇ, ਉਹਨਾਂ ਨੂੰ ਇੱਕ ਉਪਦੇਸ਼ ਵੀ ਦਿੱਤੀ ਕਿ ਹੇ ਸੰਤੋ, ਅਕਾਲ ਪੁਰਖ ਵਾਹਿਗੁਰੂ ਜੀ ਦਾ ਹੁਕਮ ਹੈ ਹਰ ਮਨੁੱਖ ਨੂੰ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਸੋ ਆਪ ਜੀ ਵੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੁਕਮ ਮੰਨੋਗੇ, ਉਹਦੇ ਵਿੱਚ ਆਪ ਜੀ ਦੇ ਜੀਵਨ ਸਫਲ ਹੈ। ਸੋ ਅੱਜ ਤੋਂ ਬਾਅਦ ਆਪਣੇ ਆਪਣੇ ਪਰਿਵਾਰਾਂ ਦੇ ਵਿੱਚ ਜਾਓ, ਅਕਾਲ ਪੁਰਖ ਵਾਹਿਗੁਰੂ ਜੀ ਦਾ ਹੁਕਮ ਮੰਨ ਕੇ ਕਿਰਤ ਦੇ ਸਮੇਂ ਕਿਰਤ ਕਰਿਆ ਕਰੋ ਔਰ ਬੰਦਗੀ ਦੇ ਸਮੇਂ ਬੰਦਗੀ ਕਰਿਆ ਕਰੋ। ਔਰ ਜੋ ਤੁਹਾਡੇ ਕਿਰਤ ਕਮਾਈਆਂ 'ਚ ਦੇਖੋ ਕਿ ਪ੍ਰਾਫਿਟ ਆ ਰਿਹਾ, ਮੁਨਾਫਾ ਆ ਰਿਹਾ ਹੈ, ਅੱਗੇ ਲੋੜਵੰਦ ਮਨੁੱਖਾਂ ਦੀ ਸੇਵਾ ਕਰਿਆ ਕਰੋ। ਉਹਦੇ 'ਚ ਆਪ ਜੀ ਨੂੰ ਖੁਸ਼ੀ ਮਹਿਸੂਸ ਹੋਏਗੀ, ਖੁਸ਼ੀਆਂ ਮਾਣੋਗੇ, ਉਹਦੇ 'ਚ ਆਪ ਜੀ ਦੇ ਜੀਵਨ ਸਫਲੇ ਨੇ। ਸੋ ਉਹਦੇ 'ਚ ਹੀ ਆਪ ਜੀ ਦੇ ਕਿਰਤ ਕਮਾਈਆਂ 'ਚ ਵੀ ਵਾਧੇ ਲੱਗੇ ਰਹਿਣੇ। ਗੁਰੂ ਨਾਨਕ ਸਾਹਿਬ ਨੇ ਸਭ ਨੂੰ ਹੀ ਉਪਦੇਸ਼ ਦੇ ਕੇ ਕਹਿਣ ਲੱਗੇ, ਭਾਈ ਮਰਦਾਨਿਆ, ਹੁਣ ਆਪਾਂ ਵਾਪਸ ਹੀ ਤਲਵੰਡੀ ਚੱਲਦੇ ਹਾਂ। ਸੋ ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਗੁਰੂ ਸਾਹਿਬ, ਆਪਾਂ ਤੇ ਹਲੇ ਕੋਈ ਸੌਦਾ ਸਮਾਨ ਵੀ ਨਹੀਂ ਖਰੀਦਿਆ, ਖਾਲੀ ਹੱਥ ਜਾ ਕੇ ਆਪਾਂ ਪਿਤਾ ਜੀ ਨੂੰ ਕੀ ਦੱਸਾਂਗੇ? ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਭਾਈ ਮਰਦਾਨਿਆ, ਪਿਤਾ ਜੀ ਨੇ ਸਾਨੂੰ ਕਹਿ ਕੇ ਭੇਜਿਆ ਸੀ ਕਿ ਜਾ ਕੇ ਕੋਈ ਖਰਾ ਸੌਦਾ ਕਰਨਾ। ਸੋ ਜਿਹੜਾ ਸੌਦਾ ਆਪਾਂ ਕਰਕੇ ਜਾ ਰਹੇ, ਇਸ ਤੋਂ ਵੱਡਾ ਤਾਂ ਕੋਈ ਖਰਾ ਸੌਦਾ ਨਹੀਂ ਹੈ। ਅਕਾਲ ਪੁਰਖ ਵਾਹਿਗੁਰੂ ਜੀ ਦਾ ਵੀ ਇਹੀ ਹੁਕਮ ਹੈ, ਭੁੱਖੇ ਨੂੰ ਲੰਗਰ ਛਕਾਣਾ, ਲੋੜਵੰਦ ਦੀ ਮਦਦ ਸੇਵਾ ਕਰਨੀ। ਸੋ ਜਿਹੜੀ ਆਪਾਂ ਸੇਵਾ ਕਰਕੇ ਜਾ ਰਹੇ ਹਾਂ, ਇਸ ਤੋਂ ਵੱਡਾ ਕੋਈ ਸੌਦਾ ਨਹੀਂ ਹੈ। ਇਹੀ ਸੱਚਾ ਸੌਦਾ ਹੈ ਜਿਹੜਾ ਆਪਾਂ ਕਰਕੇ ਜਾ ਰਹੇ ਹਾਂ। ਗੁਰੂ ਨਾਨਕ ਸਾਹਿਬ ਨੇ ਇਹਨਾਂ ਰੁੱਖਾਂ ਥੱਲੇ ਉਹਨਾਂ ਭੁੱਖੇ ਸਾਧੂਆਂ ਨੂੰ ਲੰਗਰ ਛਕਾਇਆ, ਲੋੜਵੰਦਾਂ ਨੂੰ ਛਕਾਇਆ, ਆਏ ਗਏ ਮੁਸਾਫਰਾਂ ਨੂੰ ਛਕਾਇਆ। ਗੁਰੂ ਨਾਨਕ ਸਾਹਿਬ ਨੇ 3-4 ਦਿਨ ਉੱਥੇ ਲੰਗਰ ਹੀ ਚਲਾਉਂਦੇ ਰਹੇ ਨੇ। ਗੁਰੂ ਨਾਨਕ ਸਾਹਿਬ ਨੇ 20 ਰੁਪਿਆਂ ਦਾ ਬੀਜ ਇਹ ਇੱਥੇ ਬੋ ਗਏ ਨੇ। ਅੱਜ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਦੇਖੋ, ਦੇਸਾਂ ਪਰਦੇਸਾਂ ਦੁਨੀਆ ਭਰ ਦੇ ਵਿੱਚ ਗੁਰੂ ਕਾ ਲੰਗਰ 20 ਰੁਪਿਆਂ ਦਾ ਚੱਲ ਰਿਹਾ। ਜਿੱਥੇ ਵੀ ਗੁਰਸਿੱਖ ਖਾਲਸਾ ਪੰਥ ਵਸ ਰਹੇ ਨੇ, ਗੁਰੂ ਕੇ ਲੰਗਰ ਦੀ ਸੇਵਾ ਕਰਨ, ਉਹ ਗੁਰੂ ਸਾਹਿਬ ਵੀ ਕਰ ਰਹੇ ਨੇ। ਸਾਡੇ ਮਨ 'ਚ ਇਹ ਵੀ ਨਾ ਹੋਵੇ ਕਿ ਅਸੀਂ ਸੇਵਾਵਾਂ ਕਰ ਰਹੇ, ਗੁਰੂ ਸਾਹਿਬ ਵੀ ਸਾਡੇ ਕੋਲ ਸੇਵਾ ਲੈ ਰਹੇ। ਆਪਾਂ ਇਸੇ ਤਰ੍ਹਾਂ ਹੀ ਹਰ ਰੋਜ਼ ਹੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਕਰਦੇ ਰਹੋ ਕਿ ਹੇ ਸੱਚੇ ਪਾਤਸ਼ਾਹ, ਸਾਡੇ ਕੋਲ ਇਸੇ ਤਰ੍ਹਾਂ ਹੀ ਸੇਵਾ ਸੰਭਾਲ ਲੈਂਦਾ ਰਵੇ, ਇਸੇ ਤਰ੍ਹਾਂ ਹੀ ਸਾਡੇ ਆਉਣ ਵਾਲੇ ਬੱਚਿਆਂ ਨੂੰ ਨਾਮਦਾਨ ਗੁਰਸਿੱਖੀ ਵਾਲਾ ਜੀਵਨ ਬਖਸ਼ੇ। ਵਿਛੜੇ ਗੁਰਧਾਮਾਂ ਦੇ ਜਿਹੜੇ ਗੁਰਸਿੱਖ ਬੱਚੇ ਬੈਠੇ ਨੇ, ਉਹਨਾਂ ਨੂੰ ਖੁੱਲ੍ਹੇ ਦਰਸ਼ਨ ਦੀਦਾਰੇ ਬਖਸ਼ਣ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਅਸੀਂ ਉਪਰਾਲਾ ਕਰ ਰਹੇ ਹਾਂ ਕਿ ਵੀਡੀਓ ਬਣਾ ਕੇ, ਹਾਂਜੀ, ਜਿਹੜੇ ਸੰਗਤਾਂ ਨਹੀਂ ਆ ਸਕਦੀਆਂ, ਉਹਨਾਂ ਵਾਸਤੇ ਉਪਰਾਲਾ ਛੋਟਾ ਜਿਹਾ ਕੀਤਾ ਕਿ ਵੀਡੀਓ ਬਣਾ ਕੇ ਉਹਨਾਂ
ਗੁਰੂ ਸਾਹਿਬ ਮਿਹਰ ਕਰਨ ਜੀ। ਆਪਾਂ ਤੇ ਦੇਖੋ ਹਰ ਰੋਜ਼ ਹੀ ਹਰ ਗੁਰਦੁਆਰੇ ਦੇ ਵਿੱਚ ਇਹੀ ਅਰਦਾਸ ਹੁੰਦੀ ਹੈ ਕਿ ਸੱਚੇ ਪਾਤਸ਼ਾਹ, ਵਿਛੜੇ ਗੁਰਧਾਮਾਂ ਦੇ ਜਿੱਥੇ ਹੀ ਬੈਠੇ ਨੇ ਗੁਰਸਿੱਖ ਬੱਚੇ, ਉਹਨਾਂ ਨੂੰ ਖੁੱਲ੍ਹੇ ਦਰਸ਼ਨ ਦੀਦਾਰੇ ਬਖਸ਼ੋ। ਗੁਰੂ ਸਾਹਿਬ ਮਿਹਰ ਕਰਨਗੇ, ਗੁਰੂ ਸਾਹਿਬ ਕਿਰਪਾ ਕਰਨਗੇ। ਆਪਾਂ ਮਨ ਦੇ ਵਿੱਚ ਇੱਛਾ ਥੋੜ੍ਹੀ ਕਰਾਂਗੇ ਤੇ ਗੁਰੂ ਸਾਹਿਬ ਸਾਡੀਆਂ ਜ਼ਰੂਰ ਅਰਦਾਸਾਂ ਸੁਣਨਗੇ ਤੇ ਜ਼ਰੂਰ ਸਾਡੀਆਂ ਹਾਜ਼ਰੀਆਂ ਲਵਾਉਣਗੇ। ਗੁਰੂ ਸਾਹਿਬ ਕਿਰਪਾ ਕਰਨ, ਆਪ ਲੈ ਆਓ ਤੁਸੀਂ, ਦਰਸ਼ਨ ਕਰਾਓ ਜੀ ਮੇਲੇ।
ਬਿਲਕੁਲ ਜੀ, ਠੀਕ ਹੈ ਜੀ। ਥੋੜ੍ਹਾ ਆਪਾਂ ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਜਿਵੇਂ ਕਿ ਆਪਾਂ ਇੱਕ ਪੁਰਾਤਨ ਖੂਹੀ ਹੈ, ਉਹਦੇ ਦਰਸ਼ਨ ਕਰ ਰਹੇ ਹਾਂ ਜੀ। ਆਹ ਖੂਹੀ ਉਸੇ ਵੇਲੇ ਦੀ ਹੈ, ਗੁਰੂ ਨਾਨਕ ਸਾਹਿਬ ਦੇ ਵੇਲੇ ਦੀ। ਗੁਰੂ ਨਾਨਕ ਸਾਹਿਬ ਨੇ ਜਦੋਂ ਲੰਗਰ ਤਿਆਰ ਕੀਤਾ ਸੀ, ਉਸੇ ਖੂਹੀ ਦੇ ਵਿੱਚੋਂ ਹੀ ਪਾਣੀ ਇਸਤੇਮਾਲ ਕੀਤਾ ਸੀ ਲੰਗਰ ਵਾਸਤੇ। ਖੂਹੀ ਦੇ ਵਿੱਚ ਅੱਜ ਵੀ ਪਾਣੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਖਤਮ ਨਹੀਂ ਹੋਇਆ ਜੀ। ਅੱਜ ਵੀ ਇਸ ਗੁਰੂ ਘਰ ਦੇ ਵਿੱਚ ਯੂਜ਼ ਕਰਦੇ ਨੇ।
ਇਹੀ ਪਾਣੀ ਯੂਜ਼ ਹੁੰਦਾ ਹੈ?
ਇਹੀ ਪਾਣੀ।
ਸਾਫ਼ ਪਾਣੀ।
ਗੁਰਦੁਆਰੇ ਦੇ ਵਿੱਚ ਪਾਣੀ ਸਾਫ਼ ਹੈ। ਵੈਸੇ ਸਾਨੂੰ ਇਸ ਤਰ੍ਹਾਂ ਹੁਣ ਗੁਰਦੁਆਰਾ ਵੇਖੋ ਧੋ ਰਹੇ ਨੇ, ਸੇਵਾ ਕਰ ਰਹੇ ਨੇ ਜੀ। ਇੱਥੇ ਲਾਉਂਦੇ, ਜਦੋਂ ਸਾਨੂੰ ਲੋੜ ਹੁੰਦੀ ਇੱਥੋਂ ਵੀ ਇਸਤੇਮਾਲ کردے ਹਾਂ। ਸੰਗਤਾਂ ਇੱਥੋਂ ਜਲ ਵੀ ਲੈ ਕੇ ਜਾਂਦੀਆਂ ਨੇ।
ਵਾਹ ਜੀ ਵਾਹ।
ਵੈਸੇ ਗੁਰੂ ਘਰ ਵਾਸਤੇ ਇਹ ਬੋਰ ਅਲੱਗਾ ਵੀ ਲੱਗਾ, ਜਿਹੜਾ ਪੂਰੇ ਗੁਰਦੁਆਰੇ ਨੂੰ ਬਾਗਾਂ ਵਾਸਤੇ, ਸਾਰਾ ਮੈਨੇਜਮੈਂਟ ਵਾਸਤੇ ਲਾਇਆ। ਇਹ ਖੂਹੀ ਸਿਰਫ ਉੱਪਰ ਜਿਹੜੇ ਗੁਰੂ ਘਰ ਦੇ ਵਿੱਚ ਅਸੀਂ ਯੂਜ਼ ਕਰਦੇ ਰਹਿੰਦੇ ਇੱਥੋਂ।
ਠੀਕ ਹੈ।
ਸੰਗਤਾਂ ਵਾਸਤੇ ਮੋਟਰ ਲਾਈ ਹੈ ਤਾਕਿ ਜਿਹੜੀ ਆਵਣ ਅੰਮ੍ਰਿਤ ਇੱਥੋਂ ਚੱਕਦੀਆਂ ਨੇ, ਚਲਦੀ ਰਹਿੰਦੀ ਹੈ।
ਖੇਤ ਵੀ ਹੈਗੇ ਗੁਰੂ ਘਰ ਦੇ ਨਾਲ?
ਖੇਤ ਵੀ ਇੱਥੋਂ 60 ਕਿੱਲੇ ਜਿਹੜੀ ਗੁਰਦੁਆਰਾ ਸਾਹਿਬ ਦੀ ਜ਼ਮੀਨ ਹੈ, ਆਪਾਂ ਉੱਥੇ ਦਰਸ਼ਨ ਕਰਾਂਗੇ। ਨਾਲ ਹੀ ਇੱਥੋਂ ਨਜ਼ਰ ਆਉਂਦੀ ਹੈ। ਪੈਰ ਜ਼ਰਾ ਜਮਾ ਕੇ ਰੱਖਿਓ ਤਾਕਿ ਪਾਣੀ ਟੋਇਆ ਨਾ ਤਾਂ ਸਲਿੱਪ ਨਾ ਹੋਵੇ। ਸੋ ਇਹ ਲੰਗਰ ਹਾਲ ਹੈ, ਇੱਥੇ ਗੁਰੂ ਘਰ ਲੰਗਰ ਤਿਆਰ ਹੁੰਦਾ ਰੋਜ਼ ਹੀ।
ਠੀਕ ਹੋ ਗਿਆ।
ਸੋ ਸਾਹਮਣੇ ਜਿਹੜੇ ਖੇਤ ਨਜ਼ਰ ਆ ਰਹੇ ਨੇ, ਗੰਦਮ ਨਜ਼ਰ ਆ ਰਹੀ, ਕਣਕ ਬੀਜੀ ਹੋਈ ਹੈ ਲੋਕਾਂ ਨੇ।
ਹਾਂਜੀ, ਹਾਂਜੀ।
ਇਹ 60 ਕਿੱਲੇ ਜਿਹੜੀ ਜ਼ਮੀਨ ਗੁਰਦੁਆਰਾ ਸਾਹਿਬ ਦੇ ਨਾਮ ਤੇ ਮਹਾਰਾਜਾ ਰਣਜੀਤ ਸਿੰਘ ਨੇ ਲਾਈ ਸੀ।
ਜੀ, ਜੀ। ਇਹ ਜਿਵੇਂ ਵੀ ਗੁਰੂ ਘਰ, ਇਹ ਵੀ ਗੁਰੂ ਘਰ ਦਾ?
ਬਾਉਂਡਰੀ ਹੈ ਨਾ, ਇਹ ਗੁਰਦੁਆਰੇ ਦੀ ਸਾਰੀ।
ਓਕੇ, ਓਕੇ, ਠੀਕ ਹੋ ਗਿਆ। ਵਾਹ ਜੀ ਵਾਹ। ਦੇਖੋ ਜੀ, ਇਹ ਬੋਰਡ ਪੁਰਾਣਾ।
ਪਰਲੀ ਸਾਈਡ ਤੇ ਉਹ ਫਿਰ ਲੀਜ਼ ਤੇ ਦਿੱਤੀ ਹੋਈ ਜਾਣਾ।
ਓਕੇ, ਠੀਕ ਹੋ ਗਿਆ। ਧੰਨਵਾਦ ਤੁਹਾਡਾ ਬਹੁਤ ਬਹੁਤ। ਇਹ ਜੀ ਗੁਰੂ ਘਰ ਦੀ ਪੂਰੀ ਇਮਾਰਤ। ਬੀਬੀਆਂ ਲੰਗਰ ਤਿਆਰ ਕਰ ਰਹੀਆਂ ਆ। ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ। ਅਗਲੀ ਵੀਡੀਓ ਦੇ ਨਾਲ ਫੇਰ ਤੁਹਾਨੂੰ ਮਿਲਦੇ ਹਾਂ ਜੀ।
ਗੁਰੂ ਸਾਹਿਬ ਮਿਹਰ ਕਰਨ ਜੀ, ਹਾਜ਼ਰੀਆਂ ਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Very fully justice of Allah, ਬਿਹਤਰ ਇਨਸਾਫ ਅੱਲਾਹ ਦਾ।
ਲਓ ਜੀ, ਮਿਲੋ ਭਾਜੀ ਹੋਰਾਂ ਨੂੰ। ਸਾਡੇ ਬੜਾ ਪਿਆਰ ਦੇ ਰਹੇ ਨੇ ਇੱਥੇ ਸਾਨੂੰ ਇਹ।
ਮੁਹੰਮਦ ਜਮੀਲ ਕਹੋ ਜੀ।
ਮੁਹੰਮਦ ਜਮੀਲ।
ਹਾਂਜੀ।
ਹਾਂਜੀ, ਹਾਂਜੀ। ਤੇ ਬੜਾ ਪਿਆਰ ਬਖਸ਼ ਰਹੇ ਆ ਤੇ ਇੱਥੇ ਖਲੋਤੇ ਸੀਗੇ ਤੇ ਫਰੂਟ ਲੈ ਕੇ ਦੇ ਰਹੇ ਆ ਤੇ ਅਗੇ ਸਾਨੂੰ ਅੱਗੇ ਤੱਕ ਛੱਡ ਕੇ ਆਉਣਾ ਇਹਨਾਂ ਨੇ।
ਮੁਹੰਮਦ ਜਮੀਲ ਸ਼ੇਖੂਪੁਰਾ।
ਜਿਵੇਂ ਸ਼ੇਖੂਪੁਰਾ ਤੁਹਾਡਾ?
ਸ਼ੇਖੂਪੁਰਾ, ਸ਼ੇਖੂਪੁਰਾ।
ਸ਼ੇਖੂਪੁਰਾ। ਇਹਨਾਂ ਦੇ ਪਿੰਡ ਦਾ ਸ਼ਾਇਦ ਕੋਈ ਮਿਲ ਜਾਵੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ।
ਇਹ ਵੀ ਬਾਬੇ ਗੁਰੂ ਨਾਨਕ ਨੂੰ ਮੰਨਦੇ ਨੇ।
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ। ਠੀਕ ਹੋ ਗਿਆ ਜੀ।
ਬਾਬਿਆਂ ਤੋਂ ਘੱਟ ਨਹੀਂ ਬੋਲਦੇ ਬਾਬੇ।
ਬਹੁਤ ਗੁੱਡ ਜੀ, ਬਹੁਤ ਗੁੱਡ। ਲਓ ਜੀ, ਦੇਖੋ, ਪੂਰੀ ਸਿਕਿਉਰਿਟੀ ਦੇ ਨਾਲ ਤੇ ਬਹੁਤ ਪਿਆਰ ਬਖਸ਼ਦੇ ਤੁਹਾਨੂੰ ਇੱਥੇ।